Hello friends, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਸੀਤੀ ਹੋਈ salwar ਜਿਹੜੀ ਮੋਹਰੀਆਂ ਤੇ ਡਿੱਗਦੀ ਹੈ ਉਸ ਨੂੰ ਕਿਸ ਤਰ੍ਹਾਂ ਅਲਟਰ ਕਰਨਾ ਇਸ ਬਾਰੇ ਦੱਸਾਂਗੀ। ਇਸ ਬਾਰੇ ਮੈਨੂੰ ਸਪੈਸ਼ਲੀ ਕਮੈਂਟ ਵੀ ਆਇਆ ਸੀਗਾ ਕਿ ਮੈਂ ਇਹ ਦੱਸਾਂ ਸੀਤੀ ਹੋਈ salwar ਨੂੰ ਸਹੀ ਕਰਨਾ। ਸੋ ਅੱਜ ਦੀ ਮੇਰੀ ਵੀਡੀਓ ਇਸ ਦੇ ਬਾਰੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਫਰੈਂਡਸ, ਇਹ ਸੀਤੀ ਹੋਈ salwar ਹੈ, ਪੁਰਾਣੀ salwar ਹੈ ਮੇਰੀ ਇੱਕ, ਠੀਕ ਹੈ। ਜਿਸ ਤਰ੍ਹਾਂ ਪਹਿਲਾਂ ਟਮੀ ਥੋੜੀ ਅੰਦਰ ਹੁੰਦੀ ਹੈ ਤਾਂ ਫਿਰ ਉੱਪਰ ਬੰਨ੍ਹਦੇ ਆ salwar, ਠੀਕ ਹੈ। ਜਦੋਂ ਸਾਡਾ ਪੇਟ ਥੋੜਾ ਨਿਕਲ ਜਾਂਦਾ ਹੈ ਫਿਰ ਆਪਣੇ ਆਪ salwar ਖਿਸਕਣੀ ਸ਼ੁਰੂ ਹੋ ਜਾਂਦੀ ਹੈ ਨੀਚੇ ਨੂੰ। ਇਹ salwar ਜਿਹੜੀ ਹੈ ਮੇਰੀ ਮੋਰੀਆਂ ਤੇ ਡਿੱਗਦੀ ਸੀਗੀ, ਮੈਂ ਇਹਨੂੰ ਸਹੀ ਕਰਨਾ ਸੀ। ਮੈਂ ਕਿਹਾ ਚਲੋ ਇਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ, ਵੈਸੇ ਵੀ ਮੈਨੂੰ ਕਮੈਂਟ ਆਇਆ ਹੀ ਸੀਗਾ। ਹੁਣ ਇਹ ਸੀਤੀ ਹੋਈ salwar ਨੂੰ ਆਪਾਂ ਕਿਸ ਤਰ੍ਹਾਂ ਠੀਕ ਕਰਨਾ ਹੈ, ਤੇ ਉਹ ਜਦੋਂ ਸਾਡੀ salwar ਦੀ ਲੈਂਥ ਜਿਹੜੀ ਹੈ ਪਿਛਲੀ ਸਾਈਡ ਤੋਂ ਇੱਥੋਂ ਠੀਕ ਹੋਵੇ ਤੇ ਸਿਰਫ ਫਰੰਟ ਵਾਲਾ ਪੱਲਾ ਝੁਕੇ, ਮੋਰੇ ਮੋਹਰੀਆਂ ਤੇ ਇਕੱਠਾ ਹੋਵੇ, ਡਿੱਗੇ, ਠੀਕ ਹੈ, ਫਿਰ ਉਸ salwar ਨੂੰ ਕਿਸ ਤਰ੍ਹਾਂ ਠੀਕ ਕਰਨਾ ਹੈ। ਮੇਰੀ ਇਸ salwar ਦੀ ਲੈਂਥ ਸਹੀ ਹੈ, ਪਿੱਛੋਂ ਅੱਡੀਆਂ ਤੋਂ ਬਿਲਕੁਲ ਠੀਕ ਹੈ, ਮੋਹਰੇ ਪੰਜੇ ਤੇ ਗਿਰਦੀ, ਮੈਂ ਇਸ ਨੂੰ ਠੀਕ ਕਰਨਾ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇਹ ਸੀਤੀ ਹੋਈ salwar ਹੈ, ਪਟਿਆਲਾ salwar ਹੈ ਤਕਰੀਬਨ ਇਹ, ਠੀਕ ਹੈ। ਤੇ ਇਹਦੇ ਮੈਂ ਪਹਿਲਾਂ ਸਾਰੇ ਵਾਲ ਜਿਹੜੇ ਹੈਗੇ ਆ ਉਧੇੜ ਲੈਣੇ ਆ, ਬੈਲਟ ਤੋਂ ਇਹਨੂੰ ਵੱਖ ਕਰ ਲੈਣਾ ਆ। ਦੇਖੋ ਫਰੈਂਡਸ, ਮੈਂ ਜਿਹੜੇ ਇਹਦੇ ਵਾਲ ਸੀਗੇ ਸਾਰੇ ਉਧੇੜ ਲਏ ਆ, ਬੈਲਟ ਅਲੱਗ ਕਰ ਲਈ ਹੈ, ਠੀਕ ਹੈ। ਤੇ ਮੈਂ ਹਲਕਾ ਹਲਕਾ ਜਿਹੜਾ ਇਹਨੂੰ ਆਇਰਨ ਕਰ ਲਿਆ ਹੈਗਾ ਆ। ਤੇ ਹੁਣ ਇਸ ਤਰ੍ਹਾਂ ਰੱਖ ਲਈ ਹੈ ਇਹ, ਜਿੱਥੋਂ ਸਾਡੇ ਇਹ ਉਹ ਹੁੰਦੀਆਂ ਹੈਗੀਆਂ ਕਰੀਜਾਂ ਬਣੀਆਂ ਹੁੰਦੀਆਂ salwar ਦੀਆਂ, ਉੱਥੋਂ ਐਨ ਫੋਲਡ ਕਰਕੇ ਪੂਰੇ ਦੋਨੋਂ ਪੱਲੇ ਇੱਕ ਦੂਜੇ ਦੇ ਉੱਪਰ ਰੱਖ ਲਿਆ। ਬਾਕੀ ਆਪਾਂ ਕੋਈ ਸਿਲਾਈ ਨਹੀਂ ਉਧੇੜਨੀ ਹੈਗੀ। ਤੇ ਹੁਣ ਦੇਖੋ, ਜਿਸ ਤਰ੍ਹਾਂ ਆਪਾਂ salwar ਨੂੰ ਢਾਲ ਪਾਈ ਦੀ ਹੈ ਉਸ ਤਰ੍ਹਾਂ ਕਰਕੇ ਇੱਥੋਂ ਡੇਢ ਦੋ ਇੰਚ ਜਿੰਨੀ ਕਿ ਤੁਹਾਨੂੰ ਪ੍ਰੋਬਲਮ ਆਂਦੀ ਹੈਗੀ ਹੈ salwar ਦੇ ਮੋਹਰੇ ਡਿੱਗਣ ਦੀ, ਉਹਦੇ ਹਿਸਾਬ ਦੇ ਨਾਲ, ਠੀਕ ਹੈ। ਮੈਂ ਹੁਣ ਇੱਥੇ ਡੇਢ ਇੰਚ ਦੀ ਕਾਟ ਪਾਣੀ ਹੈ। ਡੇਢ ਇੰਚ ਤੇ ਮਾਰਕ ਕਰਕੇ ਆਪਣੀ ਸ਼ੇਪ ਫੱਟੀ ਲੈ ਕੇ ਇਸ ਤਰ੍ਹਾਂ ਰੱਖ ਲੈਣੀ ਹੈ। ਦੇਖੋ ਹੁਣ ਇਹਦੇ ਹਿਸਾਬ ਦੇ ਨਾਲ ਆਪਾਂ ਕੱਟ ਕਰ ਦੇਣਾ ਹੈ, ਕਿਉਂਕਿ ਪਹਿਲਾਂ ਵੀ ਇਹਨੂੰ ਕਾਟ ਪਾਈ ਹੋਈ ਸੀਗੀ, ਵੈਸੇ ਹਲਕੀ ਜਿਹੀ ਪਾਈ ਹੋਈ ਸੀ, ਜ਼ਿਆਦਾ ਨਹੀਂ ਪਾਈ ਹੋਈ ਸੀ, ਕਿਉਂਕਿ ਪਹਿਲਾਂ ਇੰਨੀ ਜ਼ਿਆਦਾ ਦਿੱਕਤ ਨਹੀਂ ਆਉਂਦੀ ਸੀ। ਹੁਣ ਇਸ ਕਰਕੇ ਹੁਣ ਜਿੱਦਾਂ ਇਹ ਇਹਦੀ ਨੀਚੇ ਡਿੱਗਣ ਦੀ ਜ਼ਿਆਦਾ ਦਿੱਕਤ ਆਉਂਦੀ ਸੀ। ਇਸ ਇੱਕ ਇਹ ਟਾਫਟਾ ਹੈ, ਇਹ ਥੋੜਾ ਜਿਹਾ ਹੰਗ ਵੀ ਜਾਂਦਾ ਹੁੰਦਾ, ਇਸ ਕਰਕੇ ਵੀ ਥੋੜੀ ਦਿੱਕਤ ਆਉਣ ਲੱਗ ਜਾਂਦੀ ਕਈ ਵਾਰੀ ਇਸ ਤਰ੍ਹਾਂ ਦੀਆਂ ਸਲਵਾਰਾਂ ਦੇ ਵਿੱਚ। ਤੁਸੀਂ ਇਸ ਤਰ੍ਹਾਂ ਉਧੇੜ ਕੇ salwar ਦੇ ਬਾਲ ਤੁਸੀਂ ਇਹਨੂੰ ਇਸ ਤਰ੍ਹਾਂ ਢਾਲ ਪਾ ਦੇਣੀ ਹੈ। ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਪਿੱਛੇ ਤੋਂ ਵੀ ਤੁਸੀਂ ਇਹ ਫੀਤਾ ਰੱਖ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਪਿੱਛੇ ਤੋਂ ਵੀ ਇਹ ਫੱਟੀ ਰੱਖ ਕੇ ਪਿੱਛੇ ਤੋਂ ਵੀ ਥੋੜੀ ਥੋੜੀ ਕਾਟ ਦੇ ਸਕਦੇ ਹੋ ਇਸ ਤਰ੍ਹਾਂ।
ਤੇ ਹੁਣ ਆਪਾਂ ਇਹਨੂੰ ਕਰ ਦੇਣਾ ਹੈਗਾ ਕੱਟ। ਤੇ ਹੁਣ ਆਪਾਂ ਬਸ ਦੁਬਾਰਾ ਇਹਨੂੰ ਬੈਲਟ ਦੇ ਨਾਲ ਬਲ ਪਾ ਕੇ ਅਟੈਚ ਕਰ ਦੇਣਾ ਹੈਗਾ ਆ। ਤੇ ਜਦ ਤੁਸੀਂ ਦੁਬਾਰਾ ਪਹਿਨੋਗੇ ਤਾਂ ਫਿਰ ਜਿਹੜੀ ਤੁਹਾਡੀ salwar ਹੈ ਉਹ ਬਿਲਕੁਲ ਰੈਡੀ ਹੋਵੇ, ਸਹੀ ਹੋਵੇਗੀ, ਤੁਹਾਡੇ ਨੀਚੇ ਨਹੀਂ ਡਿੱਗੇਗੀ। ਤੇ ਇਹਦੀ ਹੋਰ ਕੋਈ ਵੀ ਸਿਲਾਈ ਉਧੇੜਨ ਦੀ ਲੋੜ ਨਹੀਂ ਹੈਗੀ, ਸਿਰਫ ਬਲ ਉਧੇੜ ਕੇ ਇਹ ਕਾਟ ਪਾ ਕੇ ਦੁਬਾਰਾ ਬਲ ਪਾ ਕੇ salwar ਜਿਹੜੀ ਹੈਗੀ ਆ ਉਹ ਰੈਡੀ ਕਰ ਲੈਣੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪੂਰਾ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਦਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।